ਇਹ ਮੈਨੂੰ ਪਤਾ ਇਸ ਗੱਲ ਦਾ, ਹਾਸੇ ਪੈਣ ਵਾਲੀ ਗੱਲ ਨਹੀਂ ਹੈ ਯਾਰ। ਸੋਚੋ, ਜੇ ਤੁਸੀਂ ਦਾਰੂ ਨਹੀਂ ਛੱਡ ਸਕਦੇ, ਫਿਰ ਮੁੰਡਾ ਗੋਲੀਆਂ ਕਿਵੇਂ ਛੱਡੂਗਾ, ਚਿੱਟਾ ਕਿਵੇਂ ਛੱਡੂਗਾ ਯਾਰ? ਕੀ ਖਿਆਲ ਹੈ, ਛੱਡ ਦੂਗਾ? ਨਹੀਂ ਛੱਡਦਾ ਨਾ। ਜੇ ਉਹਨੂੰ ਛਡਾਉਣਾ ਹੈ ਨਾ, ਫਿਰ ਛੱਡ ਦੋ ਦਾਰੂ। ਅਗਰ ਬਾਪ ਤੇ ਬੇਟਾ ਦੋਨੋਂ ਆਹਮੋ ਸਾਹਮਣੇ ਬੈਠ ਜਾਣ, ਉਹ ਜਿਹੜਾ ਛੋਟਾ ਜਿਹਾ ਬੱਚਾ ਪੋਤਰਾ ਜਿਵੇਂ ਉਹ ਬੱਚਾ ਬੈਠਾ ਹੈ, ਇਹੋ ਜਿਹਾ ਬੱਚਾ ਭਾਇਆ ਹੋਵੇ ਸਾਹਮਣੇ, ਪਿਓ ਤੇ ਪੁੱਤ ਦੋਵੇਂ ਬਹਿ ਜਾਣ ਤੇ ਪਿਓ ਆਪਦੇ ਪੁੱਤ ਨੂੰ ਇਹ ਪੁੱਛੇ ਕਿ ਰਾਜੇ, ਇੱਕ ਗੱਲ ਦੱਸ ਵੀ ਮੈਂ ਵੀ ਦਾਰੂ ਪੀਣਾ ਤੇ ਬੇਟਾ ਤੂੰ ਵੀ ਗੋਲੀ ਗੱਪਾ ਖਾਂਦਾ, ਕੀ ਆਪਾਂ ਇਹਨੂੰ ਖਵਾਵਾਂਗੇ? ਠੀਕ ਲੱਗਦਾ ਤੈਨੂੰ ਵੀ ਇਹ ਵੀ ਖਾਵੇ? ਕੀ ਖਿਆਲ ਹੈ? ਫਿਰ ਬਾਪ ਕਹੂਗਾ ਨਾ ਵੀ ਨਹੀਂ, ਇਹ ਤਾਂ ਨਾ ਖਾਵੇ, ਇਹੀ ਸੋਚੂਗਾ ਨਾ। ਤੇ ਜੇ ਇਹਨੂੰ ਬਚਾਉਣਾ ਹੈ ਤੇ ਪੁੱਤ ਤੂੰ ਗੋਲੀ ਤਾਂ ਖਾਣ ਲੱਗਿਆ ਕਿ ਮੈਂ ਦਾਰੂ ਪੀਂਦਾ ਸੀ, ਤੇ ਜੇ ਤੂੰ ਗੋਲੀ ਖਾਣਾ ਹੈ ਫਿਰ ਇਹ ਚਿੱਟਾ ਲਾ। ਇਸ ਕਰਕੇ ਆਪਾਂ ਦੋਨੇ ਹੀ ਪਿਓ ਪੁੱਤ ਅੱਜ ਤੋਂ ਨਸ਼ੇ ਦਾ ਤਿਆਗ ਕਰੀਏ ਤਾਂ ਕਿ ਇਹਨੂੰ ਬਚਾ ਲਈਏ। ਕੀ ਖਿਆਲ ਹੈ, ਉਹ ਬੱਚਾ, ਉਹ ਨੌਜਵਾਨ ਜਿਹੜਾ ਚਿੱਟਾ ਲਾਉਂਦਾ ਹੈ ਜਾਂ ਜਿਹੜਾ ਬੱਚਾ ਗੋਲੀਆਂ ਖਾਂਦਾ ਹੈ, ਗੋਲੀਆਂ ਨਹੀਂ ਛੱਡੂਗਾ? ਬੋਲਿਓ। ਕੁੱਟ ਕੇ ਨਹੀਂ ਛੱਡਣੀਆਂ ਕਿਸੇ ਨੇ, ਕੁੱਟ ਕੇ ਨਸ਼ਾ ਨਹੀਂ ਛੱਡਣਾ ਕਿਸੇ ਨੇ। ਉਹਨੂੰ ਤਰਕ ਦਿਓ ਯਾਰ, ਠੀਕ ਤਰਕ ਦਿਓ। ਜਿਹੜੀ ਮੈਂ ਆ ਮੇਰੀਆਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਬੀਬੀਓ, ਦੇਖੋ, ਇੱਕ ਗੱਲ ਜ਼ਰੂਰ ਹੈ ਤੁਹਾਡੇ ਵਾਸਤੇ, ਤੁਸੀਂ ਨਿਤਨੇਮ ਛੱਡਿਆ ਹੋਇਆ, ਇਹਨੂੰ ਨਾ ਛੱਡੋ, ਇਹਨੂੰ ਤੁਸੀਂ ਨਾ ਛੱਡੋ। ਤੁਸੀਂ ਘਰ ਦੀਆਂ ਮਾਲਕਣ ਹੋ, ਤੁਸੀਂ ਅੱਧੇ ਦਾ ਅੱਧਾ ਤੁਹਾਡਾ ਘਰ ਚ, ਤੁਸੀਂ ਤਕੜੀਆਂ ਹੋ ਕੇ ਨਿਤਨੇਮ ਨੂੰ ਚੁੱਕੋ, ਨਿਤਨੇਮ ਕਰੋ। ਜਦੋਂ ਰੋਜ਼ ਨਿਤਨੇਮ ਕਰੋਗੀਆਂ, ਛੋਟੇ ਜਿਹੇ ਬੱਚੇ ਨੂੰ, ਪੋਤਰੇ ਨੂੰ ਬੁੱਕਲ ਚ ਬਹਾ ਕੇ ਨਿਤਨੇਮ ਜਦੋਂ ਦਾਦੀ ਨੇ ਕੀਤਾ, ਫਿਰ ਕੀ ਖਿਆਲ ਆ, ਪੋਤਰਾ ਨਸ਼ੇ ਦੇ ਵੱਲ ਵੱਲ ਤੁਰੇਗਾ? ਨਹੀਂ ਤੁਰੇਗਾ। ਜਦੋਂ ਸੱਸ ਨਿਤਨੇਮ ਕਰਦੀ ਹੋਈ, ਨੂੰਹ ਵੀ ਨਿਤਨੇਮ ਕਰੇਗੀ ਨਾ, ਤੇ ਨੂੰਹ ਦੇ ਪੇਟ 'ਚ ਪਲਦਾ ਬੱਚੇ ਨੂੰ ਨਿਤਨੇਮ ਦਾ ਅਸਰ, ਨਿਤਨੇਮ ਦਾ ਪ੍ਰਭਾਵ ਉਹਦੇ ਪੇਟ 'ਚ ਪਲ ਰਹੇ ਬੱਚੇ ਨੂੰ ਵੀ। ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ, ਮੈਡੀਕਲ ਸਾਇੰਸ ਕਹਿੰਦੀ ਹੈ ਕਿ ਜਿਹੋ ਜਿਹੀਆਂ ਪ੍ਰਵਿਰਤੀਆਂ, ਜਿਹੋ ਜਿਹੇ ਵਿਚਾਰ ਨੇ, ਉਹ ਬੱਚੇ ਨੂੰ ਮਿਲਦੇ ਨੇ। ਮਾਂ ਦੇ ਵਿਚਾਰ ਬੱਚੇ ਨੂੰ ਮਿਲਦੇ ਆ। ਅਗਰ ਮਾਂ ਦੇ ਵਿਚਾਰ ਨਿਤਨੇਮੀ ਹੋ ਗਏ, ਬੱਚੇ ਨਿਤਨੇਮੀ ਪੈਦਾ ਕਰ ਲਈਏ। ਭੈਣੋ, ਆਪਣਾ ਸਮਾਂ ਵਕਤ ਦਾ ਬਚਾ ਲਿਆ, ਅਗਲੀ ਪੀੜ੍ਹੀ ਨੂੰ ਬਚਾਉਣਾ ਤੁਹਾਡੇ ਹੱਥ 'ਚ ਹੈ। ਆਪਾਂ ਦੇਖਿਆ, ਆਪਣੇ ਕੋਲ ਇਤਿਹਾਸ ਹੈ, ਬਾਬੇ ਫਰੀਦ ਦੀ ਮਾਂ ਨੇ ਬਾਬੇ ਫਰੀਦ ਦੀ ਮਾਂ ਨੇ ਬਾਬੇ ਫਰੀਦ ਨੂੰ ਐਡਾ ਵੱਡਾ ਭਗਤ ਬਣਾਤਾ ਕਿ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਪਦੀ ਬਾਣੀ ਦੇ ਰੂਪ ਦੇ ਵਿੱਚ ਸਾਖਸ਼ਾਤ ਬੈਠਾ ਹੈ। ਦੁਨੀਆ ਸਿਰ ਝੁਕਾ ਰਹੀ ਹੈ ਉਹਦੇ ਮੂਹਰੇ। ਤੇ ਉਹਦੀ ਮਾਂ ਨੇ ਵੀ ਐਵੇਂ ਲਾਇਆ ਸੀ ਕਿ ਬੇਟਾ ਮਾਲਾ ਫੇਰ, ਆ ਲੈ ਫੜ ਮੁਸੱਲਾ, ਮਾਲਾ ਫੇਰ ਬੈਠ। ਉਹ ਕਹਿੰਦਾ, ਮਾਂ ਕੀ ਮਿਲੂਗਾ ਮਾਲਾ ਫੇਰਿਆ? ਉਹ ਕਹਿੰਦੀ, ਸ਼ੱਕਰ ਮਿਲੂਗੀ ਬੇਟਾ। ਤੇ ਮਾਂ ਖੁਦ ਸ਼ੱਕਰ ਰੱਖਦੀ ਰਹੀ ਉਹਦੇ ਆਸਣ ਦੇ ਥੱਲੇ, ਮਾਂ ਸ਼ੱਕਰ ਰੱਖਦੀ ਰਹੀ। ਹੌਲੀ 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 ਉਹ ਸ਼ੱਕਰ ਨੇ ਐਸਾ ਰੰਗ ਲਿਆਂਦਾ ਕਿ ਉਹ ਰੱਬ ਨੂੰ ਪ੍ਰਾਪਤ ਕਰ ਗਿਆ। ਜੇ ਉਹ ਕਰਵਾ ਸਕਦੀ ਹੈ ਤਾਂ ਫਿਰ ਕੀ ਆ ਮੇਰੀਆਂ ਭੈਣਾਂ ਨਹੀਂ ਕਰਵਾ ਸਕਦੀਆਂ? ਕੀ ਖਿਆਲ ਹੈ ਬੀਬੀ ਨੂੰ? ਕਰਵਾ ਸਕਦੀਆਂ ਨਾ? ਤਕੜੀਆਂ ਹੋਵੋ, ਮਾਰੋ ਹਮਲਾ। ਇਹ ਤੁਹਾਡੇ ਹੱਥਾਂ 'ਚ ਹੈ, ਇਹ ਹਮਲਾ ਮਾਰਨਾ ਤੁਹਾਡੇ ਹੱਥ ਹਿੱਸੇ ਆਇਆ ਹੈ। ਤੁਸੀਂ ਤਕੜੀਆਂ ਹੋਵੋ, ਇਸ ਗੱਲ ਦੇ ਉੱਤੇ ਪਹਿਰਾ ਦਿਓ। ਤੁਹਾਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਆ, ਅਗਰ ਪੋਤਰੇ ਬਚਾਉਣੇ ਆ, ਔਲਾਦ ਬਚਾਉਣੀ ਆ, ਪੁੱਤ ਨੂੰ ਨਸ਼ੇ ਤੋਂ ਬਚਾਉਣਾ ਹੈ, ਤਾਂ ਬਹਿ ਜਾਓ ਯਾਰ ਇਕੱਠੇ ਹੋ ਕੇ ਪਿਓ ਪੁੱਤ ਦੋਵੇਂ ਛੋਟੇ ਜਿਹੇ ਬੱਚੇ ਦਾ ਵਾਸਤਾ ਪਾ ਕੇ ਕਹੋਗੇ ਨਾ ਕਿ ਬੇਟੇ ਛੱਡ ਦੇ, ਤੇ ਉਹਨੂੰ ਛਡਾਉਣ ਵਾਸਤੇ ਬਾਪ ਵੀ ਹਿੰਮਤ ਕਰੇ। ਬਥੇਰੀ ਸਾਰੀ ਉਮਰ ਪੀ ਲਈ ਯਾਰ, ਜੇ ਹੁਣ ਤੱਕ ਦੀ ਪੀਤੀ ਨੇ ਫਿਰ ਕੀ ਪੱਲੇ ਲਾ ਦੇ, ਕੀ ਪਾਰ ਲਾਤਾ ਸਾਰੀ ਉਮਰ ਪੀ ਕੇ? ਤੇ ਜੇ ਹੁਣ ਆਪਦੀ ਔਲਾਦ ਬਚਾਉਣ ਵਾਸਤੇ ਛੱਡ ਕੇ ਵੇਖ ਲਓ, ਸ਼ਾਇਦ ਔਲਾਦ ਬਚ ਜੇ। ਸੋ ਲਾਸਟ ਦੇ ਉੱਤੇ ਮੇਰੀ ਇੰਨੀ ਹੱਥ ਜੋੜ ਕੇ ਬੇਨਤੀ ਹੈ, ਆਓ ਤਕੜੇ ਹੋ ਕੇ ਪ੍ਰਣ ਕਰੀਏ। ਕਿੰਨਿਆਂ ਦਾ ਮਨ ਕਰਦਾ ਹੈ ਕਿ ਮੈਂ ਆਪਦੇ ਪੋਤਰੇ ਦੀ ਖਾਤਰ, ਆਪਦੇ ਪੁੱਤ ਦੀ ਖਾਤਰ ਇਹ ਸ਼ਰਾਬ ਛੱਡਣ ਨੂੰ ਤਿਆਰ ਹਾਂ? ਹੱਥ ਖੜਾ ਕਰੋ, ਭਲਾ ਪਤਾ ਲੱਗੇ ਕਿੰਨੇ ਕੁ ਤਿਆਰ ਹੋ। ਮਨ ਤਿਆਰ ਹੈ? ਛੱਡੋਗੇ ਨਾ? ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ। ਵਾਹਿਗੁਰੂ ਕਿਰਪਾ ਕਰੇ। ਅਗਰ ਇੰਨੇ ਵੀ ਵੀਰ ਅੱਜ ਸ਼ਰਾਬ ਛੱਡ ਜਾਣ ਤਾਂ ਮੈਨੂੰ ਮੈਂ ਸਮਝੂ।